ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Weather by Saminder ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਛੇ ਤਰੀਕ ਤੋਂ ਲੈ ਕੇ ਦਸ ਜਨਵਰੀ ਦੋ ਹਜ਼ਾਰ ਪੱਚੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਬੀਤੇ ਦਿਨਾਂ ਤੋਂ ਪੰਜਾਬ ਦੇ ਵਿੱਚ ਮੀਂਹ ਦੇ ਅਲਰਟ ਜਾਰੀ ਹੋਏ ਸੀ, ਜੋ ਕਿ ਸਾਨੂੰ ਮਾਝੇ ਦੇ ਇਲਾਕੇ ਅਤੇ ਉੱਤਰੀ ਪੰਜਾਬ ਦੇ ਇਲਾਕੇ ਵਿੱਚ ਦੇਖਣ ਨੂੰ ਮਿਲਿਆ। ਪੱਛਮੀ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਸੀ ਅਤੇ ਨਾਲ ਦੀ ਨਾਲ ਦੁਆਬੇ ਦੇ ਜ਼ਿਲ੍ਹਿਆਂ ਵਿੱਚ ਵੀ ਅਲਰਟ ਜਾਰੀ ਸੀ, ਪਰ ਨਵਾਂ ਸ਼ਹਿਰ ਤੱਕ ਥੋੜ੍ਹੀ ਬਹੁਤੀ ਕਿਣਮਣ ਕਣੀ ਦੀਆਂ ਖਬਰਾਂ ਆਈਆਂ ਨੇ, ਪਰ ਰੂਪਨਗਰ ਜ਼ਿਲ੍ਹੇ ਦੇ ਬਹੁਤੇ ਹਿੱਸਿਆਂ ਵਿੱਚ ਮੌਸਮ ਪਹੁੰਚਦਾ ਪਹੁੰਚਦਾ ਕਮਜ਼ੋਰ ਹੋ ਚੁੱਕਿਆ ਸੀ, ਜਿਸ ਦੇ ਕਾਰਨ ਪੰਜਾਬ ਦੇ ਕੁਝ ਕੁ ਜ਼ਿਲ੍ਹਿਆਂ ਵਿੱਚ ਹੀ ਸਾਨੂੰ ਮੀਂਹ ਦੀ ਸੰਭਾਵਨਾ ਜੋ ਲੱਗ ਰਹੀ ਸੀ ਉਹ ਦੇਖਣ ਨੂੰ, ਉਸ ਦੇ ਉਲਟ ਥੋੜ੍ਹਾ ਬਹੁਤਾ ਮੀਂਹ ਹੋਇਆ, ਕੋਈ ਬਹੁਤ ਵੱਡਾ ਮੀਂਹ ਨਹੀਂ ਹੋਇਆ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਪੰਜ ਤਰੀਕ ਦੇ ਨੇੜੇ ਤੇੜੇ ਮੌਸਮ ਕਿਵੇਂ ਦਾ ਸੀ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਹੁਣ ਗੱਲ ਕਰਦੇ ਹਾਂ ਪੰਜ ਤਰੀਕ ਤੋਂ ਲੈ ਕੇ ਆਉਂਦੇ ਦਿਨਾਂ ਦੇ ਮੌਸਮ ਦੀ। ਪੰਜ ਤਰੀਕ ਲੰਘ ਚੁੱਕੀ ਹੈ, ਹਲਕਾ ਦਰਮਿਆਨਾ ਮੀਂਹ ਸੀ। ਹੁਣ ਛੇ ਤਰੀਕ ਦੀ ਗੱਲ ਕਰਦੇ ਹਾਂ ਤਾਂ ਛੇ ਤਰੀਕ ਨੂੰ ਪੰਜਾਬ ਦੇ ਵਿੱਚ ਧੁੱਪ ਲੱਗਣ ਦੇ ਚਾਂਸ ਵੱਧਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਪੱਛਮੀ ਹਵਾ ਦੀ ਵਾਪਸੀ ਹੋ ਚੁੱਕੀ ਹੈ। ਹੁਣ ਜਿਹੜੇ ਧੁੰਦ ਦੇ ਹਾਲਾਤ ਸਵੇਰ ਸ਼ਾਮ ਬਣੇ ਰਹਿਣਗੇ। ਅੱਜ ਦੁਪਹਿਰ ਦੇ ਸਮੇਂ ਚੰਗੀ ਧੁੱਪ ਲੱਗਦੀ ਹੋਈ ਦਿਖਾਈ ਦੇ ਰਹੀ ਹੈ। ਤਾਪਮਾਨ ਦੀ ਗੱਲ ਕੀਤੀ ਜਾਵੇ, ਤਾਪਮਾਨ ਪੰਦਰਾਂ, ਸੋਲਾਂ, ਤੇਰਾਂ, ਚੌਦਾਂ ਇਹਨਾਂ ਡਿਗਰੀਆਂ ਦੇ ਵਿਚਕਾਰ ਹੀ ਬਣੇ ਰਹਿਣਗੇ। ਦਿਨ ਦੇ ਤਾਪਮਾਨ ਵਿੱਚ ਕੋਈ ਵੱਡਾ ਬਦਲਾਅ ਹੁਣ ਸਾਨੂੰ ਹਜੇ ਦੇਖਣ ਨੂੰ ਨਹੀਂ ਮਿਲ ਰਿਹਾ। ਸਵੇਰ ਅਤੇ ਸ਼ਾਮ ਦੀ ਠੰਡ ਥੋੜ੍ਹੀ ਜਿਹੀ ਵੱਧ ਰਹੀ ਹੈ ਅਤੇ ਧੁੰਦ ਦੇ ਹਾਲਾਤ ਵੀ ਜਿਹੜੇ ਸਾਨੂੰ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲਣਗੇ। ਗੱਲ ਕੀਤੀ ਜਾਵੇ ਇਹਨਾਂ ਛੇ ਤਰੀਕ ਤੋਂ ਲੈ ਕੇ ਦਸ ਜਨਵਰੀ ਦੇ ਮੌਸਮ ਦੀ, ਤਾਂ ਧੁੰਦ ਜਿਹੜੀ ਹੈ ਸਾਨੂੰ ਸਵੇਰ ਅਤੇ ਸ਼ਾਮ ਦੀ ਕੜਾਕੇ ਦੀ ਦੇਖਣ ਨੂੰ ਮਿਲੇਗੀ। ਦੁਪਹਿਰ ਦੇ ਸਮੇਂ ਧੁੱਪ ਲੱਗਣ ਦੇ ਵੀ ਚਾਂਸ ਕਾਫੀ ਜ਼ਿਆਦਾ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਹਵਾ ਦੁਬਾਰਾ ਤੋਂ ਜਿਹੜੀ ਹੈ ਨੌ ਅਤੇ ਦਸ ਤਰੀਕ ਨੂੰ ਪੂਰਬ ਦਿਸ਼ਾ ਤੋਂ ਵਾਪਸੀ ਕਰਦੀ ਦਿਖਾਈ ਦੇਵੇਗੀ, ਜਿਸ ਪੂਰਬੀ ਹਵਾ ਦੇ ਕਾਰਨ ਪੰਜਾਬ ਦੇ ਵਿਚਕਾਰ ਥੋੜ੍ਹਾ ਬਹੁਤਾ ਧੁੰਦ ਦੇ ਹਾਲਾਤ ਦੁਬਾਰਾ ਤੋਂ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਗੱਲ ਕੀਤੀ ਜਾਵੇ ਆਉਂਦੇ ਦਿਨਾਂ ਦੇ ਮੀਂਹ ਦੇ ਅਲਰਟ ਦੀ, ਤਾਂ ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ ਉਹ ਗਿਆਰਾਂ ਤੋਂ ਲੈ ਕੇ ਚੌਦਾਂ ਤਰੀਕ ਦੇ ਵਿਚਕਾਰ ਲੋਹੜੀ ਦੇ ਦਿਨਾਂ ਦੇ ਨੇੜੇ ਤੇੜੇ ਸਾਨੂੰ ਮੀਂਹ ਦੇ ਹਾਲਾਤ ਦੁਬਾਰਾ ਤੋਂ ਪੰਜਾਬ ਦੇ ਵਿੱਚ ਬਣਦੇ ਦਿਖਾਈ ਦੇ ਰਹੇ ਨੇ, ਜੋ ਕਿ ਅਕਸਰ ਹੀ ਦੇਖਣ ਨੂੰ ਮਿਲਦਾ ਹੈ ਕਿ ਮਕਰ ਸੰਕ੍ਰਾਂਤੀ ਜਾਂ ਲੋਹੜੀ ਦੇ ਨੇੜੇ ਤੇੜੇ ਸਾਨੂੰ ਅਕਸਰ ਹੀ ਧੁੰਦ ਦੇ ਉਹ ਛੁਟਕਾਰਾ ਥੋੜ੍ਹਾ ਬਹੁਤਾ ਮੀਂਹ ਜਿਹੜਾ ਦਵਾਉਂਦਾ ਦਿਖਾਈ ਦਿੰਦਾ ਹੈ। ਪਰ ਇਸ ਮੀਂਹ ਦੀ ਕੋਈ ਵੱਡੀ ਸੰਭਾਵਨਾ ਦੇ ਅਲਰਟ ਜਿਹੜੇ ਹਜੇ ਤੱਕ ਜਾਰੀ ਨਹੀਂ ਹੋਏ। ਜਿਵੇਂ ਹੀ ਕੋਈ ਅਲਰਟ ਜਾਰੀ ਹੁੰਦੇ ਨੇ, ਤੁਹਾਡੇ ਤੱਕ ਜਾਣਕਾਰੀ ਸਭ ਤੋਂ ਪਹਿਲਾਂ ਸਾਂਝੀ ਕੀਤੀ ਜਾਵੇਗੀ। ਇਸੇ ਕਰਕੇ ਰਿਕੁਐਸਟ ਕਰਦੇ ਆ ਕਿ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਇਸ ਤੋਂ ਇਲਾਵਾ ਕੋਈ ਵੱਡਾ ਅਲਰਟ ਕਿਸੇ ਤਰੀਕੇ ਦਾ ਜਾਰੀ ਨਹੀਂ ਹੋਇਆ। ਸੰਘਣੀ ਧੁੰਦ ਦੇ ਅਲਰਟ ਜਿਹੜੇ ਨੇ ਉਹ ਲਗਾਤਾਰ ਜਾਰੀ ਨੇ ਸਵੇਰ ਅਤੇ ਸ਼ਾਮ, ਜਾਣੀ ਕਿ ਤੁਹਾਨੂੰ ਹੁਣ ਥੋੜ੍ਹਾ ਬਹੁਤਾ ਪਰਹੇਜ਼ ਰੱਖਣਾ ਪਵੇਗਾ ਸਵੇਰ ਸ਼ਾਮ ਧੁੰਦ ਦੇ ਅਲਰਟ ਦੇ ਕਾਰਨ। ਬਾਹਰ ਕਿਤੇ ਜਾਣਾ ਹੈ, ਟਰੈਵਲ ਕਰਨਾ ਹੈ ਤਾਂ ਧੁੰਦ ਦੇ ਅਲਰਟ ਦੇਖ ਕੇ ਹੀ ਜਾਓ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਆ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।